ਗੜਸ਼ੰਕਰ ਦੇ ਪਿੰਡ ਟੱਬਾ ਬੀਤ ਚ ਉੱਘੇ ਸਮਾਜ ਸੇਵੀ ਸਵਰਗੀਆ ਚੌਧਰੀ ਸੁਰਿੰਦਰ ਚੰਦ ਦੀ ਪਹਿਲੀ ਬਰਸੀ ਮੌਕੇ ਪਰਿਵਾਰ ਅਤੇ ਪਿੰਡ ਵਾਸੀਆਂ ਵੱਲੋਂ ਬਲੱਡ ਬੈਂਕ ਨਵਾਂ ਸ਼ਹਿਰ ਦੇ ਸਹਿਯੋਗ ਦੇ ਨਾਲ ਪਹਿਲਾ ਖੂਨਦਾਨ ਕੈਂਪ ਆਯੋਜਿਤ ਕੀਤਾ ਗਿਆ, ਜਿਸ ਦੌਰਾਨ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਜੈਕਿਸ਼ਨ ਸਿੰਘ ਰੋੜੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਉਹਨੇ ਗੱਲਬਾਤ ਕਰਦਿਆਂ ਇਸ ਨੇਕ ਉਪਰਾਲੇ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਇਸ ਨਾਲ ਹੋਰਨਾਂ ਨੂੰ ਵੀ ਨਵੀਂ ਦਿਸ਼ਾ ਮਿਲੇਗੀ ਅਤੇ ਉਹਨਾਂ ਨੇ ਖੇਤਰ ਦੇ ਹੋਰਨਾਂ ਨੌਜਵਾਨਾਂ ਨੂੰ ਖੂਨਦਾਨ ਲਹਿਰ ਦਾ ਹਿੱਸਾ ਬਣਨ ਲਈ ਪ੍ਰੇਰਿਤ ਕੀਤਾ। ਇਸ ਮੌਕੇ ਅਸ਼ੋਕ ਕਟਾਰੀਆ ਪੋਜੇਵਾਲ, ਪਰਮਜੀਤ ਸਿੰਘ ਰੋੜੀ ਡੀਵਾਈਐਫਆਈ ਆਗੂ, ਬਿੱਲਾ ਕੰਬਾਲਾ ਪ੍ਰਧਾਨ ਬੀਜੇਪੀ ਬੀਤ ਮੰਡਲ, ਪ੍ਰਿੰਸੀਪਲ ਬਿੱਕਰ ਸਿੰਘ ਨੇ ਵੀ ਸੰਬੋਧਨ ਕਰਦਿਆਂ ਨੌਜਵਾਨਾਂ ਨੂੰ ਖੂਨਦਾਨ ਕੈਂਪ ਤੇ ਹੋਰ ਸਮਾਜ ਸੇਵੀ ਕਾਰਜਾਂ 'ਚ ਭਾਗ ਲੈਣ ਦੀ ਅਪੀਲ ਕੀਤੀ। ਇਸ ਕੈਂਪ ਦੌਰਾਨ ਬਲੱਡ ਬੈਂਕ ਦੀ ਟੀਮ ਦੇ ਵੱਲੋਂ 60 ਨੌਜਵਾਨਾਂ ਦਾ ਖੂਨ ਇਕੱਤਰ ਕੀਤਾ ਗਿਆ। Mera Punjab News ਲਈ ਗੜਸ਼ੰਕਰ ਤੋਂ ਅਸ਼ਵਨੀ ਸ਼ਰਮਾ ਦੀ ਰਿਪੋਰਟ।
ਸਾਡੇ ਬਹੁਤ ਹੀ ਸਤਿਕਾਰਯੋਗ ਚੌਧਰੀ ਸੁਰਿੰਦਰ ਚੰਦ ਜੀ ਟੱਬਾ, ਉਹਨਾਂ ਦੀ ਪਹਿਲੀ ਬਰਸੀ ਉਹਨਾਂ ਦੇ ਪਰਿਵਾਰ ਵੱਲੋਂ ਮਨਾਈ ਜਾ ਰਹੀ ਹੈ ਤੇ ਅੱਜ ਉਹਨਾਂ ਨੂੰ ਬਰਸੀ ਮੌਕੇ ਜਿੱਥੇ ਯਾਦ ਕੀਤਾ ਜਾ ਰਿਹਾ ਹੈ, ਉੱਥੇ ਪਰਿਵਾਰ ਵੱਲੋਂ ਜਿਹੜਾ ਹੈ ਬਲੱਡ ਡੋਨੇਸ਼ਨ ਕੈਂਪ ਜਿਹੜਾ ਉਹ ਨਵੇਂ ਸ਼ਹਿਰ ਬਲੱਡ ਬੈਂਕ ਦੀ ਟੀਮ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਨੌਜਵਾਨਾਂ ਦੇ ਵਿੱਚ ਜਿਹੜਾ ਬਹੁਤ ਵੱਡਾ ਉਤਸ਼ਾਹ ਹੈ। ਸਭ ਤੋਂ ਵੱਡੀ ਗੱਲ ਇਹ ਹੈ ਵੀ ਚੌਧਰੀ ਸੁਰਿੰਦਰ ਚੰਦ ਜੀ ਦੇ ਜਿਹੜੇ ਵਿਚਾਰ ਸੀਗੇ, ਜਿਹੜੀ ਉਹ ਸਮਝ ਰੱਖਦੇ ਸੀਗੇ, ਉਹ ਸਮਝ ਸਮਾਜ ਦੇ ਪ੍ਰਤੀ, ਸਮਾਜ ਦੇ ਹਮਦਰਦੀ ਪ੍ਰਤੀ, ਸਮਾਜ ਦੇ ਵਿੱਚ ਜਿਹੜੀਆਂ ਨਸ਼ੇ ਦੀਆਂ ਕੁਰੀਤੀਆਂ, ਬੇਰੁਜ਼ਗਾਰੀ ਦੀ ਕੁਰੀਤੀ ਹੈ, ਹਮੇਸ਼ਾ ਉਹਨਾਂ ਦੇ ਹੱਲ ਲਈ ਗੱਲ ਕਰਦੇ ਸੀਗੇ। ਜਿੱਥੇ ਕਿਤੇ ਵੀ ਗਰੀਬ ਨਾਲ ਧੱਕਾ ਹੁੰਦਾ ਸੀਗਾ, ਉਹ ਹਰ ਵੇਲੇ ਉਹਦੇ ਨਾਲ ਖੜ੍ਹਦੇ ਸੀਗੇ। ਤੇ ਜਿਹੜੇ ਚੌਧਰੀ ਸੁਰਿੰਦਰ ਚੰਦ ਇਹੋ ਜਿਹੇ ਇਨਸਾਨ ਸੀਗੇ, ਜਿਹੜੇ ਹਰ ਵੇਲੇ ਲੋਕਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ, ਵਿਦਿਆਰਥੀਆਂ ਦੇ ਵਿੱਚ ਸਾਰੀ ਜ਼ਿੰਦਗੀ ਜਿਹੜੀ ਆਪਣਾ ਸਰਕਾਰੀ ਕਾਲਜ ਪੋਜੇਵਾਲ ਨੌਕਰੀ ਕਰਦੇ ਸਮੇਂ ਹਰਮਨ ਪਿਆਰਾ ਤੇ ਸਤਿਕਾਰਯੋਗ ਰਹੇ ਹੈ। ਉਹਨਾਂ ਦਾ ਜਿਹੜਾ ਵੀ ਕੋਈ ਵਿਦਿਆਰਥੀ ਉਸ ਕਾਲਜ ਦੇ ਵਿੱਚ ਪੜ੍ਹਿਆ ਹੈ, ਲਗਾਤਾਰ ਉੱਥੇ ਸਰਵਿਸ ਹੋਣ ਕਰਕੇ ਅੱਜ ਵੀ ਬੱਚਾ ਜਿਹੜਾ ਉਹਨਾਂ ਨੂੰ ਯਾਦ ਕਰਕੇ, ਹਰ ਵਿਦਿਆਰਥੀ ਜਿਹੜਾ ਉੱਥੇ ਪੜ੍ਹਿਆ ਹੈ, ਉਹਨਾਂ ਦੀਆਂ ਅੱਖਾਂ ਜਿਹੜੀਆਂ ਉਹ ਨਮ ਹੋ ਜਾਂਦੀਆਂ ਹੈ। ਅੱਜ ਚੌਧਰੀ ਸਾਹਿਬ ਨੂੰ ਇਹੀ ਸ਼ਰਧਾਂਜਲੀ ਹੋਊਗੀ ਕਿ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਹੈ, ਨਸ਼ਾ, ਬੇਰੁਜ਼ਗਾਰੀ, ਮਹਿੰਗਾਈ, ਉਹਨਾਂ ਦੇ ਖਿਲਾਫ ਡਟ ਕੇ ਜਿਹੜਾ ਪਹਿਰਾ ਦਿੱਤਾ ਜਾਵੇ ਤੇ ਨੌਜਵਾਨੀ ਨੂੰ ਜਿਹੜਾ ਵੱਧ ਤੋਂ ਵੱਧ ਬਲੱਡ ਡੋਨੇਸ਼ਨ ਕੈਂਪ ਲਾ ਕੇ, ਅੱਖਾਂ ਦਾਨ ਕਰਕੇ, ਸਰੀਰ ਦਾਨ ਕਰਕੇ ਜਿਹੜਾ ਹੈ ਉਹ ਦਾਨ ਜਿਹੜਾ ਸਹਿਯੋਗ ਤੇ ਜਿਹੜਾ ਕਰਨਾ ਚਾਹੀਦਾ ਹੈ। ਚੌਧਰੀ ਸੁਰਿੰਦਰ ਚੰਦ ਉਹਨਾਂ ਨੂੰ ਇਹੀ ਸੱਚੀ ਸ਼ਰਧਾਂਜਲੀ ਹੋਊਗੀ।
ਦਾਨ ਮਹਾਂਦਾਨ, ਖੂਨਦਾਨ ਕਰਨ ਦੇ ਨਾਲ ਜਿਹੜਾ ਅਨੇਕਾਂ ਹੀ ਜਿਹੜੀਆਂ ਕੀਮਤੀ ਜਾਨਾਂ ਹੈ, ਉਹ ਬਚਾਈਆਂ ਜਾ ਸਕਦੀਆਂ। ਔਰ ਇਹ ਉਪਰਾਲਾ ਅੱਜ ਜਿਹੜਾ ਪਿੰਡ ਟੱਬੇ ਦੇ ਵਿੱਚ ਚੌਧਰੀ ਸੁਰਿੰਦਰ ਜੀ, ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ, ਉਹਨਾਂ ਦੇ ਸਨੇਹੀਆਂ ਵੱਲੋਂ ਕੀਤਾ ਗਿਆ ਇੱਕ ਬਹੁਤ ਵੱਡਾ ਉਪਰਾਲਾ ਹੈ। ਆਓ ਅਸੀਂ ਸਾਰੇ ਰਲ ਮਿਲ ਕੇ ਜਿਹੜਾ ਆ ਕੀਮਤੀ ਜਾਨਾਂ ਬਚਾਈਏ, ਖੂਨਦਾਨ ਦੇ ਵਿੱਚ ਆਪਣਾ ਜਿਹੜਾ ਵੱਧ ਤੋਂ ਵੱਧ ਯੋਗਦਾਨ ਪਾਈਏ। ਜੀਵਨ ਦੇ ਵਿੱਚ ਜਿਉਂਦੇ ਜੀ ਜਿਹੜਾ ਖੂਨਦਾਨ ਔਰ ਮਰਨ ਉਪਰੰਤ ਜਿਹੜੀਆਂ ਅੱਖਾਂ ਤੇ ਹੋਰ ਸਰੀਰ ਦੇ ਜਿਹੜੇ ਅੰਗ ਹੈ, ਉਹ ਦਾਨ ਕਰਨੇ ਚਾਹੀਦੇ ਨੇ, ਜਿਹਦੇ ਨਾਲ ਜਿਹੜੇ ਲੋੜਵੰਦ ਲੋਕ ਹੋਰ ਨੇ, ਉਹਨਾਂ ਨੂੰ ਮਿਲ ਸਕਦਾ। ਮੈਂ ਸਮਝਦਾ ਕਿ ਇਹਨਾਂ ਦੇ ਪਰਿਵਾਰ ਦਾ ਔਰ ਇਹਨਾਂ ਦੇ ਸਨੇਹੀਆਂ ਦਾ ਬਹੁਤ ਵੱਡਾ ਉਪਰਾਲਾ, ਸਮਾਜ ਨੂੰ ਇਹਦੇ ਵਿੱਚ ਇੱਕ ਹੋਰ ਚੰਗੀ ਸੇਧ ਮਿਲੂਗੀ ਔਰ ਚੌਧਰੀ ਸਾਹਿਬ ਨੂੰ ਅਸੀਂ ਉਹਨਾਂ ਦੇ ਜਿਹੜੇ ਚੰਗੇ ਕੰਮ ਕੀਤੇ ਆ ਤਮਾਮ ਜ਼ਿੰਦਗੀ ਦੇ ਵਿੱਚ, ਅੱਜ ਉਹਨਾਂ ਨੂੰ ਯਾਦ ਕਰ ਰਹੇ ਹਾਂ। ਬਹੁਤ ਬਹੁਤ।